ਏਕਾ ਜਿੰਦਾਬਾਦ! ਆਵਾਜ਼ ਦਿਓ, ਆਵਾਜ਼ ਦਿਓ! ਪੰਜਾਬ ਸਰਕਾਰ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਮੰਤਰੀ ਪੰਜਾਬ ਆਪਣੇ ਨਾਲ ਬੈਠੇ ਤੇ ਬੈਠ ਕੇ ਜਿਹੜੀ ਆ ਉਹਨੇ ਨੀਤੀਆਂ ਪਾਲਿਸੀਆਂ ਦੀ ਗੱਲ ਕੀਤੀ ਸੀ, ਉਹ ਗੱਲ ਕਰਕੇ ਹੱਲ ਕੱਢੇ। ਸੋ ਉੱਥੇ ਜਾ ਕੇ ਕੋਈ ਮੁੱਖ ਮੰਤਰੀ ਦੇ ਬੂਹੇ ਅੱਗੇ ਬਹਿ ਕੇ ਆਪਾਂ ਨੂੰ ਉਹਨੇ ਕੋਈ ਉੱਥੇ ਰੋਟੀ ਪਾਣੀ ਨਹੀਂ ਛਕਾਉਣਾ। ਉੱਥੇ ਵੀ ਸਿਰਫ ਇਹੀ ਗੱਲ ਸੀ ਵੀ ਉਹਨੂੰ ਸੁੱਤੇ ਨੂੰ ਜਗਾ ਕੇ ਗੱਲ ਮਨਾਉਣੀ ਸੀ ਵੀ ਸਾਡੇ ਨਾਲ ਕਿੱਦਣ ਬਹਿਣਾ ਤੇ ਕਿਸ ਦਿਨ ਬਹਿ ਕੇ ਸਾਡੇ ਮਸਲੇ ਦਾ ਹੱਲ ਕਰਨਾ। ਸੋ ਪ੍ਰਸ਼ਾਸਨ ਵੱਲੋਂ ਜਿਹੜਾ ਸਵੇਰ ਦਾ ਲਗਾਤਾਰ ਟਾਲ ਮਟੋਲ ਕਹਿ ਸਕਦੇ ਆ ਜਾਂ ਕਹਿ ਸਕਦੇ ਵੀ ਗੱਲਬਾਤ ਜਾਰੀ ਸੀ। ਸੋ ਹੁਣ ਜਦੋਂ ਆਪਾਂ ਕੂਚ ਕਰਨ ਦਾ ਐਲਾਨ ਕੀਤਾ ਤਾਂ ਮੀਟਿੰਗ ਦੀ ਚਿੱਠੀ ਆ ਜਿਹੜੀ ਪ੍ਰਸ਼ਾਸਨ ਵੱਲੋਂ ਆਈ ਆ। ਤੁਹਾਡੀ ਮੀਟਿੰਗ ਜਿਹੜੀ ਆ ਮਾਨਯੋਗ ਮੁੱਖ ਮੰਤਰੀ ਦੇ ਨਾਲ ਪੈਨਲ ਮੀਟਿੰਗ ਵਿਦ ਤੁਹਾਡਾ ਟਰਾਂਸਪੋਰਟ ਮੰਤਰੀ ਸਮੇਤ ਤੁਹਾਡਾ ਟਰਾਂਸਪੋਰਟ ਸੈਕਟਰੀ ਜਿਹੜਾ ਉਹ ਬੈਠਣ ਦੀ ਡੇਟ ਫਿਕਸ ਹੋ ਗਈ ਆ। ਸੋ ਉਹ ਲੈਟਰ ਲਿਖਤੀ ਰੂਪ ਚ ਮੁੱਖ ਮੰਤਰੀ ਦਫ਼ਤਰ ਤੋਂ ਨਿਕਲੀ ਆ ਤੇ ਨਾਲ ਅਧਿਕਾਰੀਆਂ ਦੀ ਜਿਹੜੀ ਆ ਉਹ ਡਿਊਟੀ ਲਾਈ ਗਈ ਆ ਐਸਡੀਐਮ ਸਾਹਿਬ ਵੱਲੋਂ ਕਿ ਉਹ ਨਾਲ ਜਾਣਗੇ। ਡੀਸੀ ਮੋਹਾਲੀ ਕਹਿ ਸਕਦੇ ਉਹਨਾਂ ਵੱਲੋਂ ਡਿਊਟੀ ਲਾਈ ਗਈ ਆ। ਮੌਜੂਦਾ ਜਿਹੜੇ ਐਸਐਸਪੀ ਸਾਹਿਬ ਜਾਂ ਹੋਰ ਅਧਿਕਾਰੀ ਆਏ ਆ, ਉਹਨਾਂ ਨੇ ਜ਼ਿੰਮੇਵਾਰੀ ਚੱਕੀ ਆ। ਸੋ ਸਪਸ਼ਟ ਆ ਕਿ ਅਸੀਂ ਚਾਹੁੰਦੇ ਸੀ ਕਿ ਸਾਡੀ ਮੀਟਿੰਗ ਤੇ ਹੋਵੇ, ਕਿਉਂਕਿ ਟੇਬਲ ਤੇ ਬਹਿ ਕੇ ਹੱਲ ਹੋਣਾ। ਇੱਥੇ ਬਹਿ ਕੇ ਅਸੀਂ ਸਵੇਰ ਦੇ ਸਿਰਫ ਆਪਣਾ ਜਿਹੜਾ ਰੋਸ ਹੈ ਉਹ ਵਿਖਾਉਣ ਆਏ ਸੀ, ਇੱਥੋਂ ਗਾਂਹ ਜਾ ਕੇ ਵੀ ਰੋਸ ਹੀ ਵਿਖਾਉਣਾ ਸੀ। ਸਾਡੇ ਰੋਸ ਨੂੰ ਵੇਖ ਕੇ ਕਿੱਥੋਂ ਤੱਕ ਸਰਕਾਰ ਜਿਹੜੀ ਆ ਉਹ ਕਿੰਨਾ ਕੁ ਸਾਡਾ ਜ਼ੋਰ ਲਵਾ ਕੇ ਮੀਟਿੰਗ ਦੇਣਾ ਚਾਹੁੰਦੀ ਹੈ ਤੈਅ ਸੀ। ਸੋ ਮੀਟਿੰਗ ਜਿਹੜੀ ਆ ਪੰਦਰਾਂ ਤਰੀਕ ਨੂੰ ਲਿਖਤੀ ਮੀਟਿੰਗ ਆ ਜਿਹੜੀ ਉਹ ਆਪਣੀ ਸਾਢੇ ਗਿਆਰਾਂ ਵਜੇ ਮੁੱਖ ਮੰਤਰੀ ਦੇ ਦਫ਼ਤਰ 'ਚ ਤੈਅ ਹੋਈ ਆ। ਸੋ ਇਸ ਕਰਕੇ ਸਾਥੀਓ, ਆਪਣੀ ਜਥੇਬੰਦੀ ਵੱਲੋਂ ਜਿਹੜੇ ਤੁਹਾਡੇ ਲੀਡਰ ਨੇ ਉਹਨਾਂ ਵੱਲੋਂ ਨਾਲ ਹੀ ਇਹ ਵੀ ਐਲਾਨ ਆ ਕਿ ਇਹ ਨਹੀਂ ਇਹ ਧਰਨਾ ਖਤਮ ਕਰਤਾ ਤੇ ਹੁਣ ਆਪਾਂ ਮਹੀਨਾ ਦੋ ਮਹੀਨੇ ਜਿਵੇਂ ਅੱਗੇ ਹੋ ਜਾਂਦਾ ਵੀ ਸੌ ਜਾਓ ਤੇ ਸੌ ਜਾਂਗੇ, ਸੌਣ ਵਾਲਾ ਕੋਈ ਕੰਮ ਨਹੀਂ। ਸਾਡੇ ਵੱਲੋਂ ਸਪਸ਼ਟ ਇੱਥੋਂ ਮੀਡੀਆ ਵੀ ਖੜਾ ਤੇ ਸਾਡਾ ਪ੍ਰਸ਼ਾਸਨ ਵੀ ਖੜਾ। ਸਾਡੇ ਵੱਲੋਂ ਸਪਸ਼ਟ ਐਲਾਨ ਆ ਵੀ ਜੇ ਪੰਦਰਾਂ ਤਰੀਕ ਵਾਲੀ ਮੀਟਿੰਗ ਦੇ ਵਿੱਚ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਸੀ ਵੀ ਤੁਹਾਨੂੰ ਰੈਗੂਲਰ ਕਰਦੇ ਆ, ਕੰਟਰੈਕਟ ਤੇ ਕਰਦੇ ਆ, ਤਨਖਾਹ ਵਾਧਾ ਜਾਂ ਜਿਹੜੀਆਂ ਮੰਗਾਂ ਦੀ ਪਾਲਿਸੀ ਦੀ ਗੱਲ ਹੋਈ ਸੀ, ਉਹ ਪਾਲਿਸੀ ਵਿਭਾਗ 'ਚ ਬੱਸਾਂ ਪਾਉਣ ਦੀ ਗੱਲ ਆ, ਕਿਲੋਮੀਟਰ ਸਕੀਮ ਬੱਸਾਂ ਬੰਦ ਕਰਨ ਦੀ ਗੱਲ ਆ, ਉਹ ਸਾਡੀਆਂ ਸੱਤ ਮੰਗਾਂ ਤੇ ਮੋਹਰ ਨਹੀਂ ਲੱਗਦੀ, ਮਾਣਯੋਗ ਮੁੱਖ ਮੰਤਰੀ ਹੱਲ ਨਹੀਂ ਕਰਦੇ ਜਾਂ ਕਿਤੇ ਵੀ ਮੀਟਿੰਗ ਤੋਂ ਭੱਜਦੇ ਆ ਤੇ ਸੋਲਾਂ ਤਰੀਕ ਨੂੰ ਤੁਰੰਤ, ਹੋ ਸਕਦਾ ਪੰਦਰਾਂ ਨੂੰ, ਨਹੀਂ ਤਾਂ ਸੋਲਾਂ ਤੋਂ ਅਣਮਿੱਥੇ ਸਮੇਂ ਲਈ ਚੱਕਾ ਜਾਮ ਹੋਏਗਾ ਤੇ ਇਸ ਤੋਂ ਦੁੱਗਣੀ ਤਾਕਤ ਦੇ ਵਿੱਚ।
ਸੋ ਇਸ ਤੋਂ ਦੁੱਗਣੀ ਤਾਕਤ ਦੇ ਨਾਲ ਅਗਲੇ ਦਿਨ ਸੋਲਾਂ ਹੀ ਪਹਿਲੇ ਟਾਈਮ ਤੋਂ ਬੰਦ ਕਰਕੇ ਚੰਡੀਗੜ੍ਹ ਫੇਰ ਆਵਾਂਗੇ, ਮੁੱਖ ਮੰਤਰੀ ਨੂੰ ਫੇਰ ਭਾਵਾਂਗੇ ਤੇ ਜੇਕਰ ਨਾ ਹੱਲ ਹੋਇਆ ਫਿਰ ਦਿੱਲੀ ਵੱਲ ਨੂੰ ਵੀ ਕੂਚ ਕੀਤਾ ਜਾਊਗਾ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੀਆਂ ਵਿਭਾਗ ਦੀਆਂ ਮੰਗਾਂ ਨੇ, ਵਿਭਾਗ ਨੂੰ ਵੀ ਸਾਡੇ ਵੱਲੋਂ ਸਖਤ ਚੇਤਾਵਨੀ ਆ ਕਿ ਜਿਹੜੀਆਂ ਚਾਹੇ ਪੀਆਰਟੀਸੀ ਚਾਹੇ ਪਨਬਸ ਦੇ ਵਿੱਚ ਲਮਕਦੀਆਂ ਮੰਗਾਂ ਨੇ ਤਨਖਾਹ ਵਾਧੇ ਵਾਲੀ, ਉਹ ਲੈਟਰ ਪੰਦਰਾਂ ਤੋਂ ਪਹਿਲਾਂ ਪਹਿਲਾਂ ਨਿਕਲ ਜਾਣੀ ਚਾਹੀਦੀ ਆ। ਕਿਤੇ ਇਹ ਨਾ ਹੋਵੇ ਕਿ ਸੀਐਮ ਸਾਹਿਬ ਨਾਲ ਤਾਂ ਸਮਝੌਤਾ ਹੋ ਜਾਏ ਤੇ ਵਿਭਾਗ ਦੀਆਂ ਮੰਗਾਂ ਨੂੰ ਲੈ ਕੇ ਸਾਡਾ ਜਿਹੜਾ ਚੱਕਾ ਹੈ ਉਹ ਸੋਲਾਂ ਨੂੰ ਫੇਰ ਜਾਮ ਹੋ ਜਾਏ। ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਉਹ ਲੈਟਰ ਜਾਰੀ ਕੀਤਾ ਜਾਵੇ, ਕਿਉਂਕਿ ਵਿਭਾਗ ਵੱਲੋਂ ਸਾਨੂੰ ਭਰੋਸਾ ਵੀ ਦਿੱਤਾ ਗਿਆ ਕਿ ਪੰਜ ਪਰਸੈਂਟ ਨਵੇਂ ਮੁਲਾਜ਼ਮਾਂ ਤੇ ਜਾਂ ਜਿਨ੍ਹਾਂ ਦੀ ਘੱਟ ਤਨਖਾਹ ਹੈ ਉਹਨਾਂ ਦੇ ਲਾਗੂ ਹੋਣ ਵਾਲੀ ਚਿੱਠੀ ਤੇ ਵੀ ਅੱਜ ਤੁਹਾਡੇ ਇਸ ਇਕੱਠ ਨੇ ਸਾਈਨ ਕਰਾ ਲਏ ਆ, ਸਾਈਨ ਹੋ ਚੁੱਕੇ ਆ, ਉਹ ਵੀ ਅਸੀਂ ਲਾਗੂ ਕਰ ਰਹੇ ਆ। ਨਾਲ ਜਿਹੜਾ ਨਾਈਟ ਵਾਧੇ ਵਾਲਾ ਜਿਹੜਾ ਕਹਿੰਦੇ ਸੀ ਵੀ ਪਰਸੋਨਲ ਨੂੰ ਭੇਜਿਆ ਆਉਂਦਾ ਨਹੀਂ, ਉਹ ਵੀ ਕਹਿੰਦੇ ਆ ਗਏ ਆ, ਉਹ ਵੀ ਕਹਿੰਦੇ ਇੱਕ ਅੱਧੇ ਦਿਨ ਚ ਚਿੱਠੀ ਕੱਢ ਦਿੰਦੇ ਆ। ਜੇ ਪੰਦਰਾਂ ਤੋਂ ਪਹਿਲਾਂ ਪਹਿਲਾਂ ਕਲੀਅਰ ਹੋ ਗਿਆ ਠੀਕ ਹੈ, ਨਹੀਂ ਤਾਂ ਵਿਭਾਗ ਨਾਲ ਫਿਰ ਪੇਚ ਫਸੂਗਾ, ਚਾਹੇ ਮੁੱਖ ਮੰਤਰੀ ਮੰਨ ਵੀ ਜਾਵੇ। ਇੱਕ ਵਾਰੀ ਜਿਹੜੇ ਅੜੀਅਲ ਸਾਡੇ ਅਧਿਕਾਰੀ ਨੇ ਉਹਨਾਂ ਦਾ ਜਿਹੜਾ ਵਿਭਾਗ ਦੇ ਵਿੱਚ ਅੜੀਅਲ ਰਵੱਈਆ ਉਹਨੂੰ ਮੁੱਖ ਰੱਖਦੇ ਹੋਏ ਫਿਰ ਤੋਂ ਦੁਬਾਰਾ ਚੱਕਾ ਜਾਮ ਹੋਊਗਾ। ਇਹ ਸਾਡੀ ਚੇਤਾਵਨੀ ਆ ਸਾਡੇ ਵਿਭਾਗ ਦੇ ਅਧਿਕਾਰੀਆਂ ਨੂੰ। ਸੋ ਸਾਥੀਓ, ਇੰਨੀਆਂ ਚੀਜ਼ਾਂ ਦੇ ਨਾਲ ਆਪਾਂ ਜਿਹੜਾ ਅੱਜ ਦਾ ਧਰਨਾ ਹੈ ਉਹ ਸਮਾਪਤ ਕਰਨਾ ਹੈ ਸ਼ਾਂਤਮਈ ਰੂਪ ਦੇ ਨਾਲ। ਜਿਵੇਂ ਆਪਾਂ ਆਏ ਸੀ ਉਵੇਂ ਆਰਾਮ ਨਾਲ ਵਾਪਸ ਜਾਣਾ। ਕੱਲ ਤੋਂ ਸਾਰੇ ਸਾਥੀ ਆਪਣੀ ਆਪਣੀ ਡਿਊਟੀਆਂ ਤੇ ਜਿਹੜੇ ਆ ਉਹ ਪਹੁੰਚਣਗੇ। ਸੋ ਜਿਹੜੇ ਸਾਥੀਆਂ ਨੇ ਸਾਥ ਦਿੱਤਾ ਆਪਣਾ ਇਸ ਹੜਤਾਲ 'ਚ, ਬਾਹਰੋਂ ਹੋਰ ਜਥੇਬੰਦੀ ਸੀ ਨਾਲ ਸੀਗੇ, ਉਹਨਾਂ ਨੂੰ ਸਭ ਤੋਂ ਪਹਿਲਾਂ ਡਿਊਟੀਆਂ ਤੇ ਭੇਜਿਆ ਜਾਊਗਾ। ਉਸ ਤੋਂ ਬਾਅਦ ਆਪਣੇ ਸਾਥੀ ਜਿਹੜੇ ਆ ਉਹ ਆਪਣੀ ਜਥੇਬੰਦੀ ਦੇ ਲੀਡਰ ਆ ਉਹ ਬਾਅਦ ਚ ਡਿਊਟੀ ਤੇ ਜਾਣਗੇ। ਇੰਨੀਆਂ ਗੱਲਾਂ ਦੇ ਨਾਲ ਧੰਨਵਾਦ ਸਾਥੀ ਜੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਨੂੰ।
ਸਾਡੇ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ, ਸਾਡੇ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਪਨਬਸ ਪੀਆਰਟੀਸੀ ਯੂਨੀਅਨ ਜਿੰਦਾਬਾਦ, ਪਨਬਸ ਪੀਆਰਟੀਸੀ ਯੂਨੀਅਨ ਜਿੰਦਾਬਾਦ, ਪਨਬਸ ਪੀਆਰਟੀਸੀ ਯੂਨੀਅਨ ਜਿੰਦਾਬਾਦ।
ਬਹੁਤ ਬਹੁਤ ਧੰਨਵਾਦ ਸਾਥੀਆਂ ਦਾ ਜਿਨ੍ਹਾਂ ਨੇ ਠੰਡ ਦੇ ਮੌਸਮ ਦੇ ਵਿੱਚ ਆਪ ਮੁਹਾਰੇ ਚੱਲ ਕੇ ਅੱਜ ਦੇ ਸੰਘਰਸ਼ ਨੂੰ ਸਫਲ।